ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਜਾਣਕਾਰੀ ਲੈ ਕੇ ਆਏ ਹਾਂ ਕਿ ਜਿਵੇਂ ਆਪਣੇ ਘਰੇ ਅਮਰੂਦ ਲੱਗੇ ਹੁੰਦੇ ਨੇਗੇ, ਤਾਂ ਅਮਰੂਦਾਂ ਦੇ ਵਿੱਚ ਕੀ ਹੁੰਦਾ ਜੀ, ਕੀੜਾ ਪੈ ਜਾਂਦਾ। ਜਦੋਂ ਕੀੜੇ ਪੈਂਦੇ ਨੇ ਤਾਂ ਆਪਾਂ ਨੂੰ ਸਾਰੇ ਦੇ ਸਾਰੇ ਅਮਰੂਦ ਸਿੱਟਣੇ ਪੈ ਜਾਂਦੇ ਨੇਗੇ। ਦੂਸਰਾ, ਜਿਹੜਾ ਕੋਈ ਚੰਗਾ ਅਮਰੂਦ ਵੀ ਹੋਵੇ, ਉਹ ਵੀ ਪੂਰੀ ਗੌਰ ਨਾਲ ਦੇਖ ਕੇ ਖਾਣਾ ਪੈਂਦਾ। ਅਸਲ ਇਹਦਾ ਕਾਰਨ ਕੀ ਹੈ ਜੀ? ਕੋਈ ਜੜ੍ਹ ਦੇ ਵਿੱਚ ਪ੍ਰੋਬਲਮ ਨਹੀਂ ਹੁੰਦੀ। ਕਈ ਵਾਰ ਕੀ ਕਰਦੇ ਹਾਂ ਆਪਾਂ, ਜੜ੍ਹਾਂ ਦੇ ਵਿੱਚ ਪਾਉਣ ਲੱਗ ਜਾਂਦੇ ਹੈਗੇ, ਕੋਈ ਰੇਹ ਸਪਰੇਅ ਪਾ ਦਿੰਦੇ ਹਾਂ, ਕੋਈ ਦਵਾਈ ਪਾ ਦਿੰਦੇ ਹੈਗੇ। ਉਹ ਨਹੀਂ ਕਰਨ ਦੀ ਕੁਛ ਵੀ ਲੋੜ। ਜੇਕਰ ਤੁਹਾਡੇ ਵੀ ਘਰੇ ਇਹ ਦਿੱਕਤ ਆਉਂਦੀ ਹੈ ਤਾਂ ਆਪਾਂ ਖਿਆਲ ਉਦੋਂ ਤੋਂ ਰੱਖਣ ਲੱਗ ਜਾਣਾ ਜਦੋਂ ਅਮਰੂਦ ਹਜੇ ਪੱਕਿਆ ਨਹੀਂ ਹੁੰਦਾ। ਤੁਸੀਂ ਇੱਦਾਂ ਮੰਨ ਕੇ ਚੱਲੋ ਵੀ ਬਹੁਤ ਹੀ ਛੋਟਾ ਅਮਰੂਦ ਹੁੰਦਾ ਗਾ, ਜਦੋਂ ਇੱਦਾਂ ਮੰਨੋ ਵੀ ਨਮੋਲੀਆਂ ਜਿੱਡੇ ਜਿੱਡੇ ਅਮਰੂਦ ਹੁੰਦੇ ਨੇ, ਉਹ ਤੋਂ ਥੋੜ੍ਹੇ ਜਿਹੇ ਵੱਡੇ ਹੋਣ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਗਾ, ਜਾਂ ਤਾਂ ਤੁਸੀਂ ਕੀ ਕਰੋ ਵੀ ਕੋਰਾਜਨ ਸਪਰੇਅ ਲੈ ਕੇ ਰੱਖ ਲਓ, ਉਹਨੂੰ ਲਗਾਤਾਰ ਛਿੜਕਾਅ ਕਰਦੇ ਰਹੋ। ਮੇਨ ਇਹਦਾ ਕਾਰਨ ਹੁੰਦਾ ਜੀ ਫਰੂਟ ਫਲਾਈ। ਜਦੋਂ ਫਰੂਟ ਫਲਾਈ ਫਰੂਟ ਤੇ ਆ ਕੇ ਬਹਿੰਦੀ ਆ, ਪੱਕਣ ਲੱਗਦਾ, ਤਾਂ ਉਹ ਉਹਦੇ ਵਿੱਚ ਆਪਦੇ ਆਂਡੇ ਛੱਡ ਜਾਂਦੀ ਹੈ। ਜਿਵੇਂ ਹੁਣ ਇਹ ਅਮਰੂਦ ਹੈ, ਇਹ ਲਗਭਗ ਪੱਕਣ ਦੀ ਅਵਸਥਾ ਹੈ। ਇਹਦੇ ਵਿੱਚ ਕੀ ਹੈ ਜੀ, ਫਰੂਟ ਫਲਾਈ ਨਾ ਆਪਣੇ ਆਂਡੇ ਦੇ ਜੂਗੀ। ਜਦੋਂ ਉਹਨੇ ਆਂਡੇ ਦੇ ਦਿੱਤੇ ਇਹਦੇ ਵਿੱਚ, ਤਾਂ ਕੀ ਕਰਨਾ, ਉਹ ਇਸ ਤੋਂ ਬਾਅਦ ਸੁੰਡ ਬਣ ਜਾਣੇ ਨੇ। ਜਿੱਦਾਂ ਇਹ ਪੱਕਿਆ ਹੋਇਆ ਅਮਰੂਦ ਹੈ, ਕਿਤੇ ਵੀ ਦੇਖੋ, ਸਾਡੇ ਇੱਥੇ ਕਿਤੇ ਵੀ ਦਾਗ ਨਹੀਂ ਹੈਗਾ ਅਮਰੂਦ ਤੇ, ਸਾਰੇ ਅਮਰੂਦ ਚੰਗੇ ਨੇ। ਜਦੋਂ ਆਪਾਂ ਫਰੂਟ ਫਲਾਈ ਦਾ ਹੱਲ ਕਰ ਲਿਆ ਜੀ, ਤਾਂ ਸੁੰਡ ਪੈਣੇ ਬੰਦ ਹੋ ਜਾਣਗੇ। ਪਹਿਲਾ ਕੰਮ ਕੀ ਕਰ ਸਕਦੇ ਹੋ ਤੁਸੀਂ? ਟਰੈਪ ਲਾ ਸਕਦੇ ਹੋ, ਜਿਹਦੇ ਵਿੱਚ ਫੀਮੇਲ ਜਾਂ ਫਿਰ ਮੇਲ ਦੀ ਸਮੈਲ ਹੁੰਦੀ ਹੈ ਤੇ ਫਰੂਟ ਫਲਾਈ ਜਦੋਂ ਵੀ ਉਹਦੇ ਵਿੱਚ ਆਉਂਦੀ ਹੈ ਤੇ ਉਹ ਟਰੈਪ ਦੇ ਵਿੱਚ ਫਸ ਜਾਂਦੀ ਹੈ ਤੇ ਉਹ ਨਿਕਲਦੀ ਨਹੀਂ ਫਿਰ। ਜਦੋਂ ਆਪਾਂ ਇਹਨਾਂ ਦੀ ਤਾਦਾਦ ਨੂੰ ਰੋਕਾਂਗੇ ਨਾ, ਫਿਰ ਫਿਰ ਆਪਣਾ ਜਿਹੜੇ ਸੁੰਡ ਪੈਂਦੇ ਨੇਗੇ ਉਹਨਾਂ ਦਾ ਹੱਲ ਹੋ ਜਾਣਾ ਹੈ। ਇਹਨਾਂ ਦੀ ਤਾਦਾਦ ਨੂੰ ਇਹੋ ਤਰੀਕਾ ਇੱਕ ਤਾਂ ਰੋਕਣ ਦਾ ਜਿਹੜਾ ਜੈਨੂਅਨ ਤਰੀਕਾ, ਜਿਹਦੇ ਵਿੱਚ ਕੋਈ ਰੇਹ ਸਪਰੇਅ ਆਪਣੇ ਫਰੂਟ ਦੇ ਉੱਤੇ ਕਰਨ ਦੀ ਲੋੜ ਨਹੀਂ ਪੈਂਦੀ। ਦੂਸਰਾ ਤਰੀਕਾ ਇਹ ਹੈ ਜੀ ਕਿ ਕੋਰਾਜਨ ਸਪਰੇਅ ਦੀ ਤੁਸੀਂ ਇਹਦੇ ਉੱਤੇ ਛਿੜਕਾਵ ਕਰ ਸਕਦੇ ਹੋਗੇ ਜਦੋਂ ਤੋਂ ਫਰੂਟ ਤੁਹਾਡਾ ਪੱਕਣ ਤੋਂ, ਤੁਸੀਂ ਐਦਾਂ ਮੰਨੋ ਵੀ ਵੀਹ ਦਿਨ ਪਹਿਲਾਂ, ਜਦੋਂ ਪੂਰਾ ਕਰੜਾ ਫਰੂਟ ਹੁੰਦਾ ਗਾ ਉਦੋਂ, ਉਸ ਟਾਈਮ ਤੁਸੀਂ ਇਹਦੇ ਉੱਤੇ ਛਿੜਕਾਵ ਕਰਨ ਲੱਗ ਜਾਣਾ ਗਾ ਤੇ ਪੱਕਣ ਤੱਕ ਤੁਸੀਂ ਛਿੜਕਾਵ ਕਰਦੇ ਰਹਿਣਾ ਗਾ, ਪੰਦਰਾਂ ਵੀਹ ਦਿਨ ਦਾ ਫਾਸਲਾ ਦੇ ਕੇ, ਤੇ ਤੁਹਾਡੇ ਫਰੂਟ ਦੇ ਵਿੱਚ ਕਦੇ ਵੀ ਫਰੂਟ ਫਲਾਈ ਦਾ ਹਮਲਾ ਨਹੀਂ ਹੁੰਦਾ ਤੇ ਨਾ ਹੀ ਅੱਗੇ ਤੋਂ ਕਦੇ ਸੁੰਡ ਪੈਣਗੇ। ਆਪਣੇ ਦੇਖੋ ਛੋਟੇ ਵੱਡੇ ਫਰੂਟ ਸਾਰੇ ਲੱਗੇ ਹੋਏ ਨੇਗੇ, ਛੋਟੇ ਛੋਟੇ ਫਰੂਟ ਨੇ ਵੀ, ਕੋਈ ਐਦਾਂ ਨਹੀਂ ਹੈਗਾ ਵੀ ਇੱਕ ਫਰੂਟ ਦੇ ਉੱਤੇ ਸਾਰੇ ਆਪਣੇ ਬਾਗ ਤਿਆਰ ਕਰੀ ਜਾਂਦੇ ਆਪਾਂ ਤੇ ਵਧੀਆ ਫਰੂਟ ਲੱਗੇ ਹੋਏ ਨੇਗੇ। ਜੇ ਕਿਸੇ ਨੂੰ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ।